ਤਰਨਤਾਰਨ ਦੀ ਜ਼ਿਮਨੀ ਚੋਣ ਇਸ ਵੇਲੇ ਮੁਕੰਮਲ ਹੋ ਹਟੀ ਹੈ। aam admi party ਨੇ ਜਿੱਤ ਦਾ ਝੰਡਾ ਗੱਡ ਦਿੱਤਾ ਹੈ ਔਰ ਦੂਸਰੇ ਸਥਾਨ ਦੇ ਉੱਤੇ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਹੈ। ਦੁਬਾਰਾ ਤਾਂ ਕਹਿ ਰਹੇ ਹਾਂ ਕਿਉਂਕਿ 2022 ਦੇ ਵਿੱਚ ਵੀ ਇਹੀ ਸਮੀਕਰਨ ਸਨ। ਫਰਕ ਬਸ ਇੰਨਾ ਹੈ, ਜਿੱਥੇ ਕਾਂਗਰਸ ਤੀਜੇ ਸਥਾਨ ਤੇ ਸੀ, ਹੁਣ ਕਾਂਗਰਸ ਚੌਥੇ ਸਥਾਨ ਤੇ ਲੁੜਕ ਚੁੱਕੀ ਹੈ। ਇਹਦੇ ਬਾਰੇ ਵੀ ਗੱਲਬਾਤ ਕਰਾਂਗੇ ਕਿ ਆਖਰ ਕਿਉਂ ਐਵੇਂ ਹੋਇਆ ਹੈ ਔਰ ਖਾਸ ਤੌਰ ਦੇ ਉੱਤੇ aam admi party ਦੀ ਜਿੱਤ ਬਾਰੇ ਗੱਲਬਾਤ ਕਰਨੀ ਜ਼ਰੂਰੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤੇ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, aam admi party ਨੇ ਹਰਮੀਤ ਸਿੰਘ ਸੰਧੂ ਨੂੰ ਚੋਣ ਮੈਦਾਨ 'ਚ ਉਤਾਰਿਆ, ਉਹੀ ਜਿਹੜੇ ਅਕਾਲੀ ਦਲ ਤੋਂ 2022 'ਚ ਚੋਣ ਲੜ ਚੁੱਕੇ ਆ ਔਰ ਦੂਸਰੇ ਸਥਾਨ ਤੇ ਸਨ, ਜਿੱਤ ਗਏ, aam admi party ਜਿੱਤ ਗਈ। ਉਹਨਾਂ ਦੀ ਜਿੱਤ ਨੂੰ ਤੁਸੀਂ ਕਿਵੇਂ ਦੇਖਦੇ?
ਦੇਖੋ ਸਾਹਿਬ ਸਿੰਘ ਜੀ, ਸਭ ਤੋਂ ਵੱਡੀਆਂ ਨਾ ਇਹਦੀਆਂ ਤਿੰਨ ਚਾਰ ਫੈਕਟ ਜਿਹੜੇ ਹੈਗੇ, ਤਰਕ ਹੈਗੇ ਜਿਹੜੇ ਮੈਨੂੰ ਸਮਝ ਆਉਂਦੇ ਪਏ ਆ। ਪਹਿਲਾਂ ਤਾਂ ਇਹ ਹੈਗਾ ਕਿ aam admi party ਕੋਲ ਅੱਜ ਤੋਂ ਬਾਅਦ ਕਹਿਣ ਨੂੰ ਬਹੁਤ ਕੁਝ ਹੈ। ਕਹਿਣ ਨੂੰ ਇੰਨਾ ਕੁਝ ਹੈ ਕਿ ਨਾ ਤਾਂ ਕਾਂਗਰਸ ਉਹਨੂੰ ਸੁਣ ਸਕਦੀ ਹੈ, ਨਾ ਭਾਰਤੀ ਜਨਤਾ ਪਾਰਟੀ ਸੁਣ ਸਕੂਗੀ, ਨਾ ਅਕਾਲੀ ਦਲ ਤੇ ਨਾ ਭਾਈ ਮਨਦੀਪ ਸਿੰਘ ਵਾਲੀ ਪਾਰਟੀ ਵਾਰਸ ਪੰਜਾਬ ਤੇ। aam admi party ਦੀ ਲਗਾਤਾਰ ਜ਼ਿਮਨੀ ਚੋਣਾਂ ਦੇ ਵਿੱਚ ਜਿੱਦਾਂ ਜਿੱਤ ਹਾਸਲ ਹੋ ਰਹੀ ਹੈ, ਉਹ ਤੋਂ ਇਹ ਲੱਗਦਾ ਪਿਆ ਬਈ aam admi party ਵਿਰੋਧੀਆਂ ਨੂੰ ਖਿੰਡ ਰਹੀ ਹੈ ਤੇ ਵਿਰੋਧੀ ਜਿਹੜੇ ਆ ਬਿਲਕੁਲ ਆਪ ਹੀ, ਜਿਹਨੂੰ ਆਪਾਂ ਕਹਿ ਦਈਏ ਨਾ, ਸੈਲਫ ਗੋਲ ਕਰੀ ਜਾ ਰਹੇ ਆ। ਇਹ ਚੋਣਾਂ ਦੇ ਵਿੱਚ aam admi party ਨੇ ਇਹ ਵੀ ਸਾਬਤ ਕਰ ਦਿੱਤਾ ਕਿ ਪੰਥਕ ਸੀਟ ਤੇ ਇਕੱਲੇ ਪੰਥਕ ਮੁੱਦੇ ਨਹੀਂ ਹੈਗੇ, ਮੁੱਦੇ ਹੋਰ ਵੀ ਆ। ਇਕੱਲੀ ਪੰਥ ਦੀ ਗੱਲ ਤਾਂ ਹੈਗੀ ਹੈ ਵਿਚਾਰਨ ਵਾਲੀ, ਨਾਲ ਨਾਲ ਮੋਡਰੇਟ ਅਕਾਲੀ ਦਲ ਜਾਂ ਮੋਡਰੇਟ ਸਿੱਖਾਂ ਦੀਆਂ ਜਿਹੜੀਆਂ ਮੁਸ਼ਕਲਾਂ ਹੈਗੀਆਂ, ਜਿਹਨੂੰ ਸ਼ਹਿਰੀ ਸਿੱਖ ਵੀ ਕਹਿ ਦਿੰਦੇ ਆ, ਜਾਂ ਹੋਰ ਜਿਹੜੇ ਸਿੱਖ ਜਿਹੜੇ ਗਰਮ ਖਿਆਲੀ ਨੇ ਜਾਂ ਪੰਥ ਦੀਆਂ ਜਿਹੜੀਆਂ ਦੂਜੀਆਂ ਗਰਮ ਖਿਆਲੀ ਗਤੀਵਿਧੀਆਂ ਹੈਗੀਆਂ ਉਹਨਾਂ ਤੋਂ ਦੂਰ ਆ, ਉਹਨਾਂ ਦੇ ਵੀ ਮੁੱਦੇ ਗਿਣੇ ਜਾ ਸਕਦੇ। ਹੁਣ ਦੇਖੋ, ਦੋ ਵਿਰੋਧੀ ਮੁੱਖ ਸੀਗੇ ਜਿਹੜੇ ਦੂਜੇ ਤੇ ਤੀਜੇ ਨੰਬਰ ਤੇ ਰਹੇ, ਪ੍ਰਿੰਸੀਪਲ ਸੁਖਵਿੰਦਰ ਕੌਰ, ਧਰਮੀ ਫੌਜੀ ਦੀ ਵਾਈਫ, ਪੰਥਕ ਉਮੀਦਵਾਰ, ਪੰਥਕ ਪਾਰਟੀ ਵੱਲੋਂ ਉਮੀਦਵਾਰ, ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ, ਔਰ ਧਰਮੀ ਫੌਜੀ ਦੀ ਧਰਮ ਪਤਨੀ, ਸਭ ਤੋਂ ਵੱਡੀ ਗੱਲ। ਫਿਰ ਦੂਜੀ ਗੱਲ, ਭਾਈ ਮਨਦੀਪ ਸਿੰਘ, ਸੰਦੀਪ ਸਿੰਘ ਸੰਨੀ ਦਾ ਭਰਾ, ਜਿਹਨੇ ਸੁਧੀਰ ਸੂਰੀ ਦਾ ਕਤਲ ਕੀਤਾ, ਜਿਹਨੇ ਜੇਲ੍ਹ 'ਚ ਸੂਬਾ ਸਰਹੰਦ ਦਾ ਕਤਲ ਕੀਤਾ। ਤੇ ਜਦੋਂ ਸੂਬਾ ਸਰਹੰਦ ਦਾ ਕਤਲ ਹੋਇਆ ਜੇਲ੍ਹ 'ਚ, ਤੇ ਐਸੇ ਇਲਾਕਿਆਂ ਦੇ ਵਿੱਚ, ਪੰਥਕ ਹਲਕਿਆਂ ਦੇ ਵਿੱਚ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਤੇ ਖੁਸ਼ੀ ਜ਼ਾਹਰ ਕੀਤੀ ਬਈ ਕੋਈ ਕੌਮ ਦਾ ਵਾਰਸ ਖੜਾ ਹੋ ਗਿਆ, ਜਿਹਨੇ ਕੌਮ ਦੀ ਡਿੱਗੀ ਹੋਈ ਪੱਗ ਜ਼ਮੀਨ ਤੋਂ ਚੁੱਕ ਕੇ ਸਿਰ ਤੇ ਰੱਖਤੀ। ਲੇਕਿਨ ਜਿਹੜੇ ਅੱਜ ਦੇ ਨਤੀਜੇ ਆਏ ਆ, ਉਹ ਨਤੀਜੇ ਇਹ ਦੱਸਦੇ ਪਏ ਆ, ਕੌਮ ਕੱਲੀ ਤੇ ਕੱਲੀ ਇਹਨਾਂ ਮੁੱਦਿਆਂ ਦੇ ਨਾਲ ਨਹੀਂ ਖੜੀ, ਕੌਮ ਸਰਕਾਰ ਦੇ ਨਾਲ, ਡਿਵੈਲਪਮੈਂਟ ਦੇ ਨਾਲ, ਹੋਰਾਂ ਮੁੱਦਿਆਂ ਨਾਲ ਵੀ ਖੜੀ ਆ।
ਹੁਣ ਜੇ ਦੇਖਿਆ ਜਾਵੇ, ਉੱਥੇ ਜਿੰਨਾ ਵੋਟ ਹੈ ਉਹ ਸਾਰਾ ਵੰਡਿਆ ਗਿਆ। ਤੇ ਇਹੀ ਲੋਕ ਜਿਹੜੇ ਕਹਿੰਦੇ ਸੀ ਕਿ ਸਾਡੇ ਕੌਮ ਦੀ ਡਿੱਗੀ ਹੋਈ ਪੱਗ ਭਾਈ ਮਨਦੀਪ ਸਿੰਘ ਦੇ ਭਰਾ ਭਾਈ ਸੰਦੀਪ ਸੰਨੀ ਨੇ ਜ਼ਮੀਨ ਤੋਂ ਚੁੱਕ ਕੇ ਸਿਰ ਤੇ ਰੱਖੀ ਹੈ। ਸੂਬਾ ਸਰਹੰਦ ਜਿਹੜਾ ਆਪਣੇ ਆਪ ਨੂੰ ਸੂਬਾ ਸਿੰਘ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ, ਉਹਨੇ ਤਰਨ ਤਾਰਨ ਦੇ ਹਲਕੇ ਦੇ ਕਈ ਘਰਾਂ ਦੇ ਦੀਵੇ ਬੁਝਾ ਦਿੱਤੇ ਸੀ। ਚੱਕ ਚੱਕ ਕੇ ਨੌਜਵਾਨੀ ਦਾ ਇੱਕ ਉਹਨੇ ਗੈਬ ਬਣਾ ਦਿੱਤਾ ਸੀ। ਤੇ ਇਹ ਲੱਗਿਆ ਸੀ ਯਾਰ ਬਈ ਲੋਕਾਂ ਨੂੰ ਵੀ ਇਹ ਹੋਣ ਲੱਗ ਪਿਆ ਸੀ ਯਾਰ, ਕੋਈ ਸਾਡੇ ਸਿੱਖ ਕੌਮ ਦੇ ਲਈ ਖੜ ਗਿਆ, ਜਿਹੜੇ ਸਿੱਖੀ ਮੁੱਦੇ ਹੈਗੇ ਉਹਨਾਂ ਦੇ ਲਈ ਕੋਈ ਆਪਣੀ ਜਾਨ ਵਾਰਨ ਲਈ ਤਿਆਰ ਹੋ ਗਿਆ ਔਰ ਖਾਲਸਾ ਜਿਹੜਾ ਅਸਲੀ ਖਾਲਸਾ ਉਹ ਦਿਖਾਈ ਦੇ ਰਿਹਾ। ਲੇਕਿਨ ਲੋਕਾਂ ਨੇ ਪਰਵਾਹ ਨਹੀਂ ਕੀਤੀ, ਲੋਕਾਂ ਨੇ ਤੀਜੇ ਥਾਂ ਹੀ ਪਾਤਾ ਉਹਨਾਂ ਨੂੰ। ਇਸ ਦਾ ਮਤਲਬ ਲੋਕ ਇਕੱਲੇ ਪੰਜਾਬ ਦੇ ਵਿੱਚ ਇਹਨਾਂ ਮੁੱਦਿਆਂ ਦੇ ਨਾਲ ਨਾਲ ਲੋਕ ਬਾਕੀ ਮੁੱਦਿਆਂ ਦੀ ਗੱਲ ਵੀ ਕਰਦੇ ਆ। ਸਰਕਾਰ, ਚਲੋ ਮੈਂ ਕਹਿੰਦਾ ਚੋਣਾਂ ਸਰਕਾਰ ਦੇ ਪੱਖ 'ਚ ਜਾਂਦੀਆਂ ਹੁੰਦੀਆਂ, ਸਰਕਾਰ ਲੋਕਾਂ ਦਾ ਪ੍ਰਭਾਵ ਹੁੰਦਾ ਬਈ ਇੱਕ ਸਾਲ ਸਵਾ ਸਾਲ ਦੀ ਸਰਕਾਰ ਹੈ, ਅਸੀਂ ਹਜੇ ਸੂਬੇ ਦੇ ਡਿਵੈਲਪਮੈਂਟ ਦੇ ਕੰਮ ਵੀ ਕਰਾਣੇ ਆ, ਕਈ ਉਹਨਾਂ ਨੇ ਪਿੰਡਾਂ ਪੰਚਾਇਤਾਂ ਨੂੰ ਉਹਨਾਂ ਨੇ ਵਾਅਦੇ ਵੀ ਕਰ ਲਏ ਹੋਣੇ, ਇਹ ਸਭ ਚੱਲਦਾ ਹੈ। ਲੇਕਿਨ ਜਿਹੜਾ ਨਾਲ ਦੂਜੇ ਤੀਜੇ ਨੰਬਰ ਤੇ ਆਣਾ ਉਹ ਬਹੁਤ ਵੱਡੀ ਗੱਲ ਹੈ। ਔਰ ਸੁਖਬੀਰ ਸਿੰਘ ਬਾਦਲ ਜਿਹੜੇ ਇਹਨਾਂ ਨੂੰ ਏਜੰਸੀਆਂ ਦੇ ਬੰਦੇ ਕਹਿੰਦੇ ਸੀ, ਉਹ ਦੂਜੇ ਨੰਬਰ ਤੇ ਉਹਨਾਂ ਦਾ ਉਮੀਦਵਾਰ ਆ ਗਿਆ, ਪ੍ਰਿੰਸੀਪਲ ਸੁਖਵਿੰਦਰ ਕੌਰ। ਇਸ ਦਾ ਮਤਲਬ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਹੈਗੀ ਹੈ ਕਿ ਪੰਥ ਨਾਲ ਦੇ ਨਾਲ ਨਾਲ ਸਾਨੂੰ ਕੋਈ ਨਹੀਂ, ਆਪਾਂ ਵੋਟ ਜਿਹੜੀ ਹੈ ਆਪਣੀ ਵੰਡ ਕੇ ਪਾਈਏ। ਉਹਦੇ ਨਾਲ ਤੁਸੀਂ ਦੇਖਿਆ ਕਿ ਵੋਟ ਦੋ ਥਾਵਾਂ ਦੇ ਉੱਤੇ ਜਿਹੜੀ ਪੰਥਕ ਵੋਟ ਵੰਡੀ ਗਈ ਹੈ, aam admi party ਜਿਹੜੀ ਹੈ ਉਹਨੂੰ ਜਿੱਤ ਹਾਸਲ ਹੋਈ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਾਂਗਰਸ, ਕਾਂਗਰਸ ਨੇ ਤਾਂ ਪੰਜਾਬੀ ਚ ਕਹਾਂ ਆਪਣਾ ਜਲੂਸ ਹੀ ਕਢਾ ਲਿਆ। ਔਰ ਜਲੂਸ ਕਿਵੇਂ ਕਢਾਇਆ? ਪਹਿਲਾਂ ਤਾਂ raja warring ਨੇ ਉੱਥੇ ਬਿਆਨ ਦੇ ਦਿੱਤਾ, ਠੀਕ ਹੈ ਨਾ, ਸਰਦਾਰ ਬੂਟਾ ਸਿੰਘ ਦੇ ਉੱਤੇ ਰੰਗ ਭੇਦੀ ਟਿੱਪਣੀ ਕਰਕੇ ਇੱਕ ਦਲਿਤ ਮਜ਼੍ਹਬੀ ਸਿੱਖ ਦੇ ਬਾਰੇ, ਰੰਗ ਦੇ ਬਾਰੇ ਭਾਸ਼ਣ ਚ ਬੋਲ ਪਿਆ। ਉੱਥੋਂ ਹਟਿਆ। ਫਿਰ ਜਿਹੜਾ ਕਾਂਗਰਸ ਨੇ ਪੋਸਟਰ ਲਾਤਾ, ਉਹਦੇ ਵਿੱਚ ਗਲਤੀ ਕਰ ਲਈ, ਗੁਨਾਹ ਕਰ ਲਿਆ, ਗੁਰੂ ਮਹਾਰਾਜ ਦੀ ਫੋਟੋ ਥੱਲੇ ਆਪਣੀ ਉੱਪਰ। ਫਿਰ ਰਾਜੇ ਵੜਿੰਗ ਦੀ ਵੀਡੀਓ ਨਸ਼ਰ ਹੋ ਗਈ, ਦੋ ਸਿੱਖ ਬੱਚਿਆਂ ਦੇ ਸਿਰ ਤੇ ਉੱਤੇ ਕੇਸਾਂ ਨੂੰ ਪਕੜ ਕੇ ਦਬਾ ਕੇ ਟੋਂ ਟੋਂ ਕਰ ਰਿਹਾ, ਜਿਵੇਂ ਆਪਾਂ ਹਾਰਨ ਵਜਾਈਦਾ। ਕਿਆ ਯਾਰ ਇਹ ਪੰਜਾਬ ਦੇ ਪ੍ਰਧਾਨਗੀਆਂ ਦੇ ਮਤਲਬ ਕਾਬਲ ਹੈਗੇ ਨੇ ਲੋਕ? ਇਸ ਕਰਕੇ ਕਾਂਗਰਸ ਨੇ ਆਪਣਾ ਸੈਲਫ ਗੋਲ ਕੀਤਾ, ਕਾਂਗਰਸ ਚੌਥੇ ਨੰਬਰ ਤੇ ਚਲੀ ਗਈ। ਭਾਰਤੀ ਜਨਤਾ ਪਾਰਟੀ ਨੂੰ ਉਮੀਦ ਵੀ ਇੰਨੀ ਕੁ ਸੀ ਵੋਟਾਂ ਦੀ, ਉਹ 5-10 ਹਜ਼ਾਰ ਵੋਟ ਕਰਦੇ ਸੀ। ਤੇ ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਨੁਕਸਾਨ ਹੋਇਆ ਉੱਥੇ। ਤਰਨ ਤਾਰਨ ਵੈਸੇ ਵੀ ਪੰਥਕ ਹਲਕਾ ਸੀ, ਸ਼ਹਿਰੀ ਖੇਤਰ ਚੋਂ ਜਿੰਨੀ ਉਹਨਾਂ ਨੇ ਵੋਟ ਲੈ ਕੇ ਜਾਣੀ ਸੀ ਉਹ ਲੈ ਗਏ। ਕੁੱਲ ਮਿਲਾ ਕੇ ਜੇ ਮੈਂ ਕਹਾਂ ਕਿ ਤੇ ਇਹ ਵੋਟਾਂ ਨੇ aam admi party ਦੀ ਟ੍ਰੇਨ ਨੂੰ ਹੋਰ ਝੰਡੀ ਦੇ ਦਿੱਤੀ ਹੈ ਤੇ ਵਿਰੋਧੀਆਂ ਨੂੰ ਸਬਕ ਦੇ ਦਿੱਤਾ, ਵਿਰੋਧੀਆਂ ਨੂੰ ਬਹੁਤ ਵੱਡਾ ਸਬਕ ਦੇ ਦਿੱਤਾ, ਕਾਂਗਰਸ ਨੂੰ ਸਬਕ ਦੇ ਦਿੱਤਾ ਬਈ ਤੁਸੀਂ ਪ੍ਰਤਾਪ ਬਾਜਵੇ ਤੇ ਅਮਰਿੰਦਰ raja warring ਤੇ ਜੇ ਦੀ ਗੱਡੀ 'ਚ ਰਹਿਣਾ, ਬੈਠਣਾ ਤੇ ਜ਼ਮਾਨਤਾਂ ਵੀ ਜ਼ਬਤ ਹੋਣ ਦੀ ਤਿਆਰੀ ਕਰਾ ਲਓ। ਕਾਂਗਰਸ ਕੋਲ ਅੱਜ ਵੀ ਤੁਸੀਂ ਪੰਜਾਬ 'ਚ ਸਰਵੇ ਕਰ ਲਓ, ਕਾਂਗਰਸ ਕੋਲ 40 ਸੀਟਾਂ ਦੇ, 35-40 ਸੀਟਾਂ ਤੇ ਉਮੀਦਵਾਰ ਦੇ ਚਿਹਰੇ ਹੀ ਹੈ ਨਹੀਂ ਗੇ। ਤੇ ਕਾਂਗਰਸ ਜਿਹੜੀ ਆ ਉਹ ਜਿਹੜਾ ਅਤੀਤ ਬਣ ਜਾਏਗੀ ਪੰਜਾਬ, ਜੋ ਹਾਲਾਤ ਚੱਲ ਰਹੇ। ਇਸ ਕਰਕੇ ਜੋ ਮੈਨੂੰ ਲੱਗ ਰਿਹਾ ਕਿ Bhagwant Mann ਦੀ ਜਿਹੜੀ ਕਾਰਜਸ਼ੈਲੀ ਹੈ, ਲੋਕਾਂ ਨੇ ਉਹਨੂੰ ਪ੍ਰਮਾਣਿਤ ਕੀਤਾ, ਲੋਕਾਂ ਨੇ ਉਹਦੇ ਕੰਮਕਾਜ ਤੇ ਮੋਹਰ ਲਾਈ ਆ। ਉਹ ਵੀ Bhagwant Mann ਨੇ ਬਥੇਰਾ ਇਹਨਾਂ ਦਾ ਇਸ ਚੋਣਾਂ ਦੇ ਵਿੱਚ ਜਲੂਸ ਕੱਢਿਆ ਤੇ ਲੋਕਾਂ ਨੇ ਉਹਦੇ ਉੱਤੇ ਮੋਹਰ ਲਗਾਈ ਹੈ ਕਿ ਵਾਕਈ Bhagwant Mann ਸਹੀ ਹੈ ਤੇ ਇਹਨਾਂ ਦਾ ਜਿਨ੍ਹਾਂ ਦਾ ਜਲੂਸ ਕੱਢਿਆ ਗਿਆ, ਉਹਨਾਂ ਦੇ ਹਾਲਾਤ ਵਾਕਈ ਮਾੜੇ ਆ।
ਡਾਕਟਰ ਸਾਹਿਬ, ਮੈਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਨਾ ਚਾਹੁੰਦਾ ਕਿਉਂਕਿ ਸੁਖਬੀਰ ਸਿੰਘ ਬਾਦਲ ਲੰਘੇ ਸਾਲ ਦਸੰਬਰ ਮਹੀਨੇ ਤੱਕ ਉਹ ਇਸ ਹੱਦ ਤੱਕ ਛਵੀ ਖਰਾਬ ਹੋ ਚੁੱਕੀ ਸੀ, ਐਂ ਲੱਗਦਾ ਸੀ ਵਾਪਸ ਪਰਤਣਾ ਔਖਾ ਆ, ਪਰ ਸੁਖਬੀਰ ਸਿੰਘ ਬਾਦਲ ਡੈਲੀਬਰੇਟਲੀ ਮਿਹਨਤ ਕਰਦੇ ਨਜ਼ਰ ਆਏ ਨੇ। ਇੱਥੋਂ ਤੱਕ ਕਿ ਰੈਲੀਆਂ, ਉਹਨਾਂ ਦੀਆਂ ਰੈਲੀਆਂ ਭਰਦੀਆਂ ਵੀ ਨਜ਼ਰ ਆਈਆਂ ਤੇ ਐਤਕੀ ਉਹ ਰੰਗ ਵੀ ਮੈਨੂੰ ਲੱਗਦਾ ਲਿਆਈਆਂ। ਸੁਖਬੀਰ ਸਿੰਘ ਬਾਦਲ ਦੀ ਆਪਣੀ ਛਵੀ ਨੂੰ ਲੈ ਕੇ ਬਹੁਤ ਸਵਾਲ ਨੇ।
ਦੇਖੋ, ਦੋ ਚੀਜ਼ਾਂ ਹੈਗੀਆਂ। ਜਿਹੜੇ ਉਮੀਦਵਾਰ ਸੀਗੇ, ਪਹਿਲਾਂ ਇਹ ਆਜ਼ਾਦ ਗਰੁੱਪ ਸੀਗਾ, ਇਹਨਾਂ ਨੇ ਅਕਾਲੀ ਦਲ ਬਾਦਲ ਜੁਆਇਨ ਕੀਤੀ ਹੈ।
ਜੀ।
ਪਹਿਲੀ ਗੱਲ ਇਹ ਹੈਗੀ ਹੈ ਕਿ ਉਹ ਇੱਕ ਮਹਿਲਾ ਸੀ। ਜੇ ਤੁਸੀਂ ਸਾਰੇ ਉਮੀਦਵਾਰ ਦੇਖ ਲਓ ਤੇ ਉੱਥੇ ਇੱਕੋ ਹੀ ਮਹਿਲਾ ਖੜੀ ਹੋਈ ਸੀ, ਪ੍ਰਿੰਸੀਪਲ ਸੁਖਵਿੰਦਰ ਕੌਰ। 50% ਵੋਟ ਮਹਿਲਾਵਾਂ ਦੇ ਵੀ ਹੁੰਦੇ ਆ। ਇੱਕ ਅੰਦਰ ਖਾਤੇ ਵੀ ਹੁਣ ਪੁਰਾਣਾ ਦੌਰ ਚਲਾ ਗਿਆ, ਜਿਹੜੀਆਂ ਬੀਬੀਆਂ ਸੀਗੀਆਂ ਘਰ ਵਾਲੇ ਦੇ ਕਹੇ ਤੇ ਵੋਟ ਪਾਉਂਦੀਆਂ ਸੀ, ਹੁਣ ਤਾਂ ਕਹਿੰਦੀਆਂ ਕੋਈ ਨਹੀਂ ਪਾਵਾਂਗੇ ਚੱਲ। ਉੱਥੇ ਜਾ ਕੇ ਅੰਦਰ ਉਹ ਕਹਿੰਦੇ ਹੁਣ ਚੱਲ ਬੀਬੀ ਖੜੀ ਆ, ਬੀਬੀ ਨੂੰ ਪਾਓ, ਇਹ ਸਾਡੀ ਘੱਟੋ ਘੱਟ ਬੀਬੀ ਬੀਬੀ ਦੀ ਗੱਲ ਤਾਂ ਕਰੂਗੀ। ਤੇ ਇਸ ਕਰਕੇ ਮੈਨੂੰ ਜੋ ਲੱਗਦਾ ਹੈ ਕਿ ਇੱਕ ਤਾਂ ਅਸਰ ਹੋਇਆ ਕਿ ਜਿਹੜੀ ਮਹਿਲਾ ਖੜੀ ਕੀਤੀ ਗਈ ਆ, ਉਹਦਾ ਵੀ ਅਸਰ ਹੋਇਆ। ਦੂਜਾ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਹੜ੍ਹ ਪੀੜਤਾਂ ਲਈ ਕੰਮ ਕੀਤਾ, ਉਹ ਸ਼ਲਾਘਾਯੋਗ ਆ। ਉਹਦੀ ਸ਼ਲਾਘਾ ਬਹੁਤ ਹੋਈ। ਤਰਨ ਤਾਰਨ ਹਲਕੇ 'ਚ ਹੜ੍ਹ ਆਇਆ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਵੇਂ ਜਾ ਕੇ ਪਿੰਡਾਂ ਥਾਈਂ ਪੈਸੇ ਵੰਡੇ ਆ, ਜਿੱਦਾਂ ਪਿੰਡਾਂ ਥਾਈਂ ਉਹਨੇ ਕੰਮ ਕੀਤਾ ਔਰ ਜੋ ਉਹਨੇ ਮੱਕੀ ਦੇ ਅਚਾਰ ਦੇ ਟਰੱਕ ਸਾਰਾ ਕੁਝ ਭੇਜੇ ਆ, ਉਹਦੀ ਬਹੁਤ ਸ਼ਲਾਘਾ ਕੀਤੀ ਹੈ ਲੋਕਾਂ ਨੇ ਬਈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਚੰਗਾ ਕੰਮ ਕੀਤਾ ਤੇ ਉਹਦਾ ਅਸਰ ਵੀ ਪਿਆ ਵਾ। ਤੀਜੀ ਜਿਹੜੀ ਗੱਲ ਹੈ, ਜਿਹੜਾ ਰਵਜੋਤ ਕੌਰ ਗਰੇਵਾਲ ਨੂੰ ਅਕਾਲੀ ਦਲ ਸ਼ਿਕਾਇਤਾਂ ਕਰਕੇ ਬਦਲਵਾ ਗਿਆ, ਉਹਦੇ ਨਾਲ ਅਕਾਲੀ ਦਲ ਦੀ ਚੜ੍ਹਤ ਹੋਈ ਹੈ। ਉਤੋਂ ਇੱਕ ਮੈਸੇਜ ਵੋਟਰਾਂ ਦੇ ਵਿੱਚ ਇਹ ਵੀ ਗਿਆ ਕਿ ਅਕਾਲੀ ਦਲ ਦੀ ਬਹੁਤ ਸੁਣੀ ਗਈ ਕੇਂਦਰ ਸਰਕਾਰ।
ਸਸਪੈਂਡ ਹੀ ਕਰਾਤਾ ਇਹਨਾਂ।
ਸਸਪੈਂਡ ਹੀ ਕਰਾਤਾ। ਮਤਲਬ ਇਦਾਂ ਦਾ ਕਦੀ ਉਹ ਮਤਲਬ ਹੁੰਦਾ ਨਹੀਂ, ਆਰਡਰ ਕਦੀ ਦੇਖੇ ਨਹੀਂ ਜਾਂਦੇ ਕਿ ਉਹ ਵੀ ਸਿੱਧੇ ਦਿੱਲੀ ਤੋਂ ਇਲੈਕਸ਼ਨ ਕਮਿਸ਼ਨ ਤੋਂ ਆਣ ਕਿ ਸਸਪੈਂਡ ਕਰ ਦੋ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸ਼ਿਕਾਇਤ ਤੇ ਦਿੱਲੀ ਤੋਂ ਇਲੈਕਸ਼ਨ ਕਮਿਸ਼ਨ ਸਿੱਧਾ ਪੰਜਾਬ ਦੀ ਜਿਹੜੀ ਆਈਪੀਐਸ ਕੁੜੀ ਹੈ ਡਾਕਟਰ ਰਵਜੋਤ ਕੌਰ, ਉਹਨੂੰ ਸਸਪੈਂਡ ਕਰ ਦੇਣ, ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ। ਉਹਦਾ ਮੈਸੇਜ ਵੀ ਇੱਕ ਗਿਆ।
ਇੱਕ ਹੋਰ ਵੀ ਜਿਹੜਾ ਹੈਗਾ ਲੋਕਾਂ ਦੇ ਵਿੱਚ ਇਸ ਚੀਜ਼ ਨੇ ਵੀ ਘਰ ਕੀਤਾ ਬਈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਾਰ-ਬਾਰ ਜਿਹੜਾ ਤਿੱਖਾ ਚੁਣਾਵ ਪ੍ਰਚਾਰ ਕੀਤਾ। ਜਿਵੇਂ ਰਵਜੋਤ ਕੌਰ ਗਰੇਵਾਲ ਨੂੰ ਵੰਗਾਰਦੇ ਸੀ, ਬੀਬੀ ਆ ਲੈਣ ਦੇ ਵਾਰੀ ਸਾਡੀ, ਸਾਡੇ ਕੋਲ ਡਾਇਰੀ ਪਈ ਆ, ਲਿਖ ਲਿਖ ਕੇ ਦੱਸੂ, ਪਰਚੀਆਂ ਹੀ ਕੱਢੂੰ ਕਹਿੰਦਾ ਮੈਂ, ਤੁਸੀਂ ਦੇਖੀ ਜਾਇਓ ਪਰਚੀਆਂ ਕਿਵੇਂ ਨਿਕਲਦੀਆਂ। ਇਹ ਭਾਸ਼ਾ ਸ਼ੈਲੀ ਔਰ ਇਹ ਪ੍ਰਚਾਰ ਸ਼ੈਲੀ ਲੋਕਾਂ ਦੇ ਮਨਾਂ ਦੇ ਵਿੱਚ, ਕਿਉਂਕਿ ਮਾਝੇ ਦੇ ਊਂ ਹੀ ਲੋਕ ਜਿਹੜੇ ਆ ਨਾ ਖੜਵੇ ਹੁੰਦੇ ਆ, ਮਾਝੇ ਦੇ ਲੋਕਾਂ ਦਾ ਖੂਨ ਉਦਾਂ ਹੀ ਤਿੱਖਾ ਹੁੰਦਾ। ਜਦੋਂ ਕੋਈ ਬੜਕ ਮਾਰਦਾ ਤਾਂ ਉਹਨਾਂ ਨੂੰ ਕਹਿੰਦੇ ਯਾਰ ਵੰਗਾਰਦਾ ਤਾਂ ਹੈਗਾ, ਬੇਰਦਾ ਤਾਂ ਹੈਗਾ। ਅੱਛਾ, ਵੰਗਾਰਨਾ ਤੇ ਬੇਰਨਾ ਹੀ ਤਾਂ ਪੰਜਾਬੀਆਂ ਦੇ DNA ਦੀ ਨਿਸ਼ਾਨੀ ਆ। ਸਰਦਾਰ ਸੁਖਬੀਰ ਸਿੰਘ ਬਾਦਲ 'ਚ ਇਹ ਖਾਸੀਅਤ ਹੈਗੀ ਕਿ ਉਹ ਖੂਨ ਨੂੰ ਜਾ ਕੇ ਵੰਗਾਰਦਾ ਹੈ ਤੇ ਬੇਰਿਆ, ਉਹਦਾ ਬੜਾ ਫਰਕ ਪਿਆ। ਇੱਕ ਵਿੱਚ SGPC ਦੀਆਂ ਚੋਣਾਂ ਵੀ ਆ ਗਈਆਂ। SGPC ਦੀਆਂ ਚੋਣਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੜਾ ਅੱਗੇ ਨਾਲੋਂ ਹੋਰ ਮਜ਼ਬੂਤ ਹੋਇਆ। ਤੇ ਜਦੋਂ SGPC ਦੀ ਚੋਣ ਦੀ ਜਿੱਤ ਹੋਈ ਆ, ਉਹਦਾ ਵੀ ਥੋੜਾ ਅਸਰ ਹੁੰਦਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਹਵਾ SGPC 'ਚ ਵਧੀ ਆ, ਘਟੀ ਨਹੀਂ ਆ, ਵਧੀ ਆ, ਉਹਦਾ ਅਸਰ ਵੀ ਹੋਇਆ। ਇਸ ਕਰਕੇ ਜੇ ਮੈਂ ਕੁੱਲ ਮਿਲਾ ਕੇ ਕਵਾਂ, ਕਈ ਫੈਕਟਰ ਸੀਗੇ ਜਿਨ੍ਹਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਖੜਾ ਕੀਤਾ, ਉਹ ਦੁਬਾਰਾ ਲੱਤਾਂ 'ਚ ਜਾਨ ਪਾਈ ਹੈ। ਪਰ ਮੈਨੂੰ ਲੱਗਦਾ ਹੈ ਕਿ ਪਾਰਟੀ ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਅੱਗੇ ਵੱਧਦੇ ਪਏ ਨੇ, ਪਾਰਟੀ ਪੰਜਾਬ ਦੇ ਵਿੱਚ ਮਜ਼ਬੂਤ ਹੋਵੇਗੀ।
ਪਰ ਡਾਕਟਰ ਸਾਹਿਬ, ਇਹ ਜਾਣਨਾ ਜ਼ਰੂਰੀ ਹੈ, ਜਿਵੇਂ ਇਹਨੂੰ ਸੈਮੀ ਫਾਈਨਲ ਕਿਹਾ ਜਾ ਰਿਹਾ ਸੀਗਾ 2027 ਦਾ, ਚਲੋ ਹੈ ਨਹੀਂ ਹੈ ਉਹ ਵੱਖਰੀ ਗੱਲ ਹੈ, ਪਰ ਸੁਖਬੀਰ ਸਿੰਘ ਬਾਦਲ ਦੀ ਛਵੀ ਦੇ ਵਿੱਚ ਇਜ਼ਾਫਾ ਹੋਣਾ ਜਾਂ ਉਹਨਾਂ ਦੀ ਪਾਵਰ ਦੇ ਵਿੱਚ ਇਜ਼ਾਫਾ ਹੋਣਾ, ਕੀ ਇਹ ਮੰਨ ਲਈਏ ਕਿ ਆਉਂਦੇ ਸਮੇਂ 'ਚ ਅਕਾਲੀ ਦਲ ਹੁਣ ਇੱਕ ਰੁਤਬਾ ਹੋਲਡ ਕਰ ਸਕਦਾ?
ਯਾਰ ਦੇਖੋ, ਸਿੱਧੀ ਜਿਹੀ ਗੱਲ ਹੈ ਕਿ ਹਜੇ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਆ, ਹਜੇ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਉਹਨਾਂ ਦੇ ਨੇੜਲੇ ਕੇਂਦਰੀ ਮੰਤਰੀ ਹੈਗੇ ਆ ਜਿਨ੍ਹਾਂ ਨਾਲ ਉਹਨਾਂ ਦੀ ਪਰਿਵਾਰਾਂ ਦੀ ਸਾਂਝ ਹੈ। ਹਜੇ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਮੈਂਬਰ ਪਾਰਲੀਮੈਂਟ ਉਹਨਾਂ ਦੀ ਧਰਮ ਪਤਨੀ ਬੀਬੀ ਹਰਸਿਮਰਤ ਕੌਰ ਬਾਦਲ ਹੈਗੀ ਹੈ, ਜਿਹੜੀ ਦਿੱਲੀ ਦਰਬਾਰ 'ਚ ਗੱਲ ਕਰ ਸਕਦੀ ਹੈ। ਦੂਜੇ ਅਕਾਲੀ ਦਲ ਕੋਲ ਕੀ ਹੈ? ਉਹਨਾਂ ਕੋਲ ਸਿਰਫ ਤੇ ਭਾਈ ਸੰਦੀਪ ਸਿੰਘ ਸੰਨੀ ਹੈ ਜਿਹੜਾ ਜੇਲ੍ਹ 'ਚ ਬੰਦ ਹੈ। ਉਹਨਾਂ ਕੋਲ ਕੀ ਹੈ ਦੱਸ ਮੈਨੂੰ? ਉਹਨਾਂ ਕੋਲ ਕਿਹੜੀ ਤਾਕਤ ਹੈ? ਉਹਨਾਂ ਕੋਲ ਹੈਗਾ ਇੱਕ, ਉਹਨਾਂ ਕੋਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿੱਥੇ NSA ਲੱਗੀ ਹੋਈ ਹੈ, ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ। ਜੇ ਉਹਨਾਂ ਕੋਲ ਕੁਛ ਹੈਗਾ ਤੇ ਦੱਸ ਦੇ। ਨਾ ਉਹਨਾਂ ਕੋਲ ਪੈਸਾ, ਨਾ ਉਹਨਾਂ ਕੋਲ ਪਾਵਰ ਹੈ, ਨਾ ਉਹਨਾਂ ਦੀ ਕੋਈ ਦਿੱਲੀ ਗੱਲ ਸੁਣੇ। ਉਹਨਾਂ ਦੇ ਕਹੇ ਦੇ ਉੱਤੇ ਥੋੜਾ ਨਾ ਕੋਈ ਇਲੈਕਸ਼ਨ ਕਮਿਸ਼ਨ ਨੇ ਕਿਸੇ ਦੀ ਸ਼ਿਕਾਇਤ ਲੈ ਕੇ ਸਸਪੈਂਡ ਕਰਤਾ। ਇਸ ਕਰਕੇ ਤਾਕਤਾਂ ਦੇ ਨਾਲ ਹਮੇਸ਼ਾ ਪਪੂਲੈਰਿਟੀ ਵੱਧਦੀ ਹੈ। ਅੱਜ ਉਹਨਾਂ ਕੋਲ ਤਾਕਤ ਨਹੀਂ ਹੈਗੀ, ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਤਾਕਤ ਹੈਗੀ ਹੈ, ਇਸ ਕਰਕੇ ਉਹਨੇ ਮਜ਼ਬੂਤ ਹੋਣਾ ਹੀ। ਲੇਕਿਨ ਬਗੈਰ ਤਾਕਤ ਤੋਂ ਵੀ ਭਾਈ ਮਨਦੀਪ ਸਿੰਘ 19,000 ਵੋਟ ਲੈ ਗਿਆ। ਇਹ ਛੋਟੀ ਗੱਲ ਨਹੀਂ ਹੈ ਸੱਜਣਾ, ਬਗੈਰ ਤਾਕਤ ਤੋਂ। ਤੇ ਇੱਕ ਪਾਸੇ ਮੈਂ ਤਾਕਤਾਂ ਗਿਣਾਤੀਆਂ, ਇੱਕ ਪਾਸੇ ਮੈਂ ਤਾਕਤਾਂ ਗਿਣਾਤੀਆਂ ਕਿੰਨੀ ਆ, ਕਿੰਨੀ ਤਾਕਤ ਹੈ। ਤੇ ਇਸ ਕਰਕੇ ਤਾਕਤ ਹੋਣ ਦੇ ਬਾਵਜੂਦ ਜਿਹੜੇ ਆ ਫਾਈਟ ਬਹੁਤ ਦਿੱਤੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਮੈਂ ਉਹਦੀ ਸ਼ਲਾਘਾ ਕਰਦਾ। ਲੇਕਿਨ ਇੰਨੀ ਤਾਕਤ ਦੇ ਹੋਣ ਦੇ ਬਾਵਜੂਦ ਵੀ, ਨਾ ਹੋਣ ਦੇ ਬਾਵਜੂਦ ਭਾਈ ਮਨਦੀਪ ਸਿੰਘ ਜਿਹੜੀ ਵੋਟ ਲੈ ਗਿਆ, ਸ਼ਲਾਘਾ ਤਾਂ ਉਹਦੀ ਵੀ ਕਰਨੀ ਬਣਦੀ ਹੈ।
ਡਾਕਟਰ ਸਾਹਿਬ, ਮੈਂ ਮਨਦੀਪ ਸਿੰਘ ਦੀ ਗੱਲ ਕਰਨੀ ਚਾਹੁੰਦਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ, ਉਹਦੇ ਨਾਲ ਅਕਾਲੀ ਦਲ ਅੰਮ੍ਰਿਤਸਰ ਵੀ ਸੀ, ਪੁਨਰ ਸੁਰਜੀਤ ਅਕਾਲੀ ਦਲ ਵੀ ਸੀ, ਗਿਆਨੀ ਹਰਪ੍ਰੀਤ ਸਿੰਘ ਦਾ ਆਪਣਾ ਕੈਡਰ ਹੈਗਾ ਆ, ਸਿਮਰਨਜੀਤ ਸਿੰਘ ਮਾਨ ਆਪਣਾ ਕੈਡਰ ਆ, ਔਰ ਵੱਡੀ ਗੱਲ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਚਿਹਰਾ ਨਾਲ ਸੀਗਾ। ਅੰਮ੍ਰਿਤਪਾਲ ਸਿੰਘ ਦਾ ਚਿਹਰਾ ਨਾਲ ਹੋਣ ਦੇ ਬਾਵਜੂਦ ਵੀ ਐਤਕੀ 2024 ਲੋਕ ਸਭਾ ਚੋਣ ਵਾਲਾ ਮਾਹੌਲ ਨਹੀਂ ਬਣ ਸਕਿਆ। ਉਦੋਂ ਤਾਂ ਬਹੁਤ ਵੱਡਾ ਮਾਰਜਨ ਸੀ, ਹੁਣ ਤਾਂ ਤੀਜੇ ਸਥਾਨ ਤੇ ਰਹਿ ਗਏ।
ਇੱਕ ਨਾ ਦੇਖੋ ਕੀ ਹੁੰਦਾ, ਜਿਹੜੀ ਸੂਬੇ ਦੀ ਸਰਕਾਰ ਹੁੰਦੀ ਉਹਦਾ ਪ੍ਰਭਾਵ ਬਹੁਤ ਹੁੰਦਾ। ਲੋਕਾਂ ਨੇ ਹਜੇ ਡਿਵੈਲਪਮੈਂਟ ਤੇ ਕੰਮ ਕਰਾਣੇ ਹੁੰਦੇ। ਮੈਂ ਤੁਹਾਨੂੰ ਪਹਿਲਾਂ ਸ਼ੁਰੂ ਚ ਦੱਸ ਕੇ ਹਟਿਆ ਕਿ ਇਕੱਲੇ ਪੰਥਕ ਮੁੱਦੇ ਨਹੀਂ ਰਹਿ ਗਏ ਤਰਨਤਾਰਨ ਸੀਟ ਤੇ, ਔਰ ਇਹ ਸੀਟ ਦੇ ਉੱਤੇ ਉਹ ਪੰਥ ਦੇ ਨਾਲ ਨਾਲ ਡਿਵੈਲਪਮੈਂਟ ਦੇ ਉੱਤੇ ਹੋਰ ਸਰਕਾਰੀ ਕੰਮਾਂ ਦੇ। ਦੇਖੋ ਸਰਕਾਰ ਹੈ, ਅੱਜ ਕਹਿ ਦੇਣਗੇ ਉਹ ਤਾਂ ਹੁਕਮ ਹੀ ਚੱਲਣੇ ਆ ਵੀ ਠੀਕ ਹੈ ਤੁਸੀਂ ਚੋਣ ਜਿਤਾਓ, ਅਸੀਂ ਤੁਹਾਡੇ ਇੱਥੇ ਪਿੰਡ ਦੇ ਵਿੱਚ ਵੱਡੀ ਧਰਮਸ਼ਾਲਾ ਬਣਾ ਦਿਆਂਗੇ, ਸਟੇਡੀਅਮ ਬਣਾ ਦਾਂਗੇ। ਪੰਚਾਇਤਾਂ ਨੂੰ ਪਤਾ ਹੁੰਦਾ ਸਾਨੂੰ ਫੰਡ ਮਿਲ ਜਾਣਾ, ਪੈਸੇ ਮਿਲ ਜਾਣੇ ਆ, ਲਾ ਦਿਓ, ਸਾਡੀ ਡਿਵੈਲਪਮੈਂਟ ਹੋ ਜੂਗੀ। ਡਿਵੈਲਪਮੈਂਟ ਵੀ ਮੁੱਦਾ ਨਾਲ ਬਣਿਆ, ਇਕੱਲਾ ਪੰਥਕ ਮੁੱਦਾ ਨਹੀਂ ਬਣਿਆ, ਡਿਵੈਲਪਮੈਂਟ ਮੁੱਦਾ ਵੀ ਬਣਿਆ ਔਰ ਉਹਦਾ ਅਸਰ ਵੀ ਹੋਇਆ। aam admi party ਜਿਹੜੀ ਹੈ ਇਸੇ ਕਰਕੇ ਉਹਨਾਂ ਨੂੰ ਵੋਟ ਪਈ ਹੈ। ਦੂਜਾ ਹਰਮੀਤ ਸਿੰਘ ਸੰਧੂ ਨਿੱਜੀ ਤੌਰ ਦੇ ਉੱਤੇ ਖੁਦ ਉਹਨਾਂ ਦੇ ਛਵੀ ਬੜੀ ਚੰਗੀ ਸੀ, ਕੋਈ ਛਵੀ ਦਾਗਦਾਰ ਨਹੀਂ ਹੈਗੀ ਸੀ ਜਿਵੇਂ ਕਿਸੇ ਦੀ ਬਾਕੀਆਂ ਦੀ ਹੈਗੀ ਆ ਵੀ ਲੁੱਟ ਲਿਆ, ਖੁੱਟ ਲਿਆ, ਰੇਤਾ ਢਾਲੀ, ਬਿਲਡਿੰਗਾਂ ਢਾਲੀਆਂ, ਬਿਲਡਿੰਗਾਂ ਤੋਂ ਲੈ ਗਏ, ਆਪਣੇ MTP ਲਵਾ ਲਏ, ਆਪਣੇ ATP ਲਵਾ ਲਏ, ਆਪਣੀ ਪਰਚੀਆਂ ਕੱਟਤੀਆਂ, ਉੱਦਾਂ ਨਹੀਂ ਕੰਮ ਕੀਤਾ। ਇਮਾਨਦਾਰੀ ਨਾਲ ਕੰਮ ਕੀਤਾ ਹੋਇਆ ਸੀ, ਉਹਦੀ ਛਵੀ ਸੀ, ਲੋਕਾਂ ਨੇ ਉਹਨੂੰ ਮੇਰੀ ਕਈ ਲੋਕਾਂ ਨਾਲ ਵੀ ਗੱਲ ਹੋਈ। ਮੈਂ ਦੇਖਿਆ ਹੋਣਾ ਤੁਸੀਂ ਪਿਛਲੀ ਜਿਹੜੀ ਆਪਾਂ ਇੰਟਰਵਿਊ ਕੀਤੀ, ਚੁਣਾਵੀ ਮੁਲਾਂਕਣ ਕੀਤਾ ਜਿੱਦਣ, ਤੇ ਮੈਂ ਉਦਣ ਵੀ ਕਿਹਾ ਸੀ aam admi party ਜਿੱਤ ਰਹੀ ਆ ਔਰ ਕਾਫੀ ਵੋਟ aam admi party ਨੂੰ ਪਈ ਆ, ਲੋਕਾਂ ਨੇ ਵੋਟ ਪਾਈ ਆ। ਲੋਕਾਂ ਨੇ ਹਜੇ ਬਾਅਦ ਦੇ ਵਿੱਚ ਮੇਰੇ ਥੱਲੇ ਕਈ ਕਮੈਂਟ ਵੀ ਕੀਤੇ, ਕਈਆਂ ਨੇ ਫੋਨ ਕੀਤਾ, ਭਾਜੀ ਲੈ ਤੁਸੀਂ ਤਾਂ ਝਾੜੂ ਦੀ ਗੱਲਾਂ ਕਰੀ ਜਾਂਦੇ ਯਾਰ। ਉਹ ਮੈਂ ਕਿਹਾ ਯਾਰ ਮੈਂ ਤਾਂ ਗੱਲ ਸੱਚੀ ਕੀਤੀ ਹੈ, ਜੋ ਮੁਲਾਂਕਣ ਕਰਕੇ ਆਇਆ, ਜੋ ਦੇਖਿਆ ਮੈਂ ਤਾਂ ਆਪਣੇ ਸ਼ਬਦਾਂ 'ਚ ਉਤਾਰਤਾ। ਬਾਕੀ ਤੁਹਾਨੂੰ ਜੱਚਦੀ ਜਚੇ, ਨਹੀਂ ਜੱਚਦੀ ਨਾ ਜਚੇ, ਲੋਕਾਂ ਨੇ ਗੱਲਾਂ ਬਹੁਤ ਕੀਤੀਆਂ। ਲੇਕਿਨ ਗੱਲ ਇਹ ਹੈ ਕਿ ਜਿਹੜੀਆਂ ਦਿਖਦਾ ਪਿਆ ਕਿ ਸਰਕਾਰਾਂ ਦੇ ਹੱਥ ਬਹੁਤ ਕੁਝ ਹੁੰਦਾ, ਸਰਕਾਰਾਂ ਦੇ ਹੱਥ ਹੁੰਦਾ, ਲੋਕਾਂ ਨੂੰ ਪਤਾ ਅਸੀਂ ਇੱਕ ਸਵਾ ਸਾਲ ਕੰਮ ਕਰਾਣੇ ਆ, ਕੱਲ੍ਹ ਨੂੰ ਕੰਮ ਨਾ ਹੋਣਗੇ। ਹਰਮੀਤ ਸਿੰਘ ਸੰਧੂ ਦਾ ਆਪਣਾ ਕਿਰਦਾਰ ਚੰਗਾ ਸੀ, ਚੌਥੀ ਵਾਰ MLA ਬਣੇ ਨੇ, ਆਖਰਕਾਰ ਕੁਛ ਪਿੰਡਾਂ 'ਚ ਪਕੜ ਤਾਂ ਹੁੰਦੀ ਹੈ, ਊਂ ਹੀ ਥੋੜ੍ਹਾ ਨਾ MLA ਚਾਰ ਵਾਰ ਰਹੇ ਤੇ ਕੁਛ ਪਕੜ ਨਹੀਂ ਹੋਣੀ, ਪਿੰਡਾਂ 'ਚ ਪਕੜ ਵੀ ਹੁੰਦੀ ਆ, ਆਪਣਾ ਵੀ ਕੈਡਰ ਬਣਿਆ ਹੁੰਦਾ, ਪਰਸਨਲ ਰਿਸ਼ਤੇਦਾਰੀਆਂ ਹੁੰਦੀਆਂ, ਅਸਰ ਰਸੂਖ ਹੁੰਦਾ, ਉਹਦਾ ਸਾਰੇ ਦਾ ਪ੍ਰਭਾਵ ਪਿਆ। aam admi party ਨੇ ਉਮੀਦਵਾਰ ਬਹੁਤ ਚੰਗਾ ਚੁਣਿਆ ਸੀ, ਇਸੇ ਕਰਕੇ ਉਹਨੂੰ ਵੋਟ ਬੰਪਰ ਵੋਟ ਪਈ ਆ।
ਡਾਕਟਰ ਸਾਹਿਬ, ਕਾਂਗਰਸ ਦੀ ਜੇ ਮੈਂ ਗੱਲ ਕਰਾਂ, ਹੁਣ ਇਸ ਵੇਲੇ ਇਹ ਚਰਚਾ ਚੱਲਦੀ ਪਈ ਹੈ ਕਾਂਗਰਸ ਨੂੰ ਲੈ ਕੇ ਕਿ ਕੀ ਇਹ ਜੋ ਬਿਆਨ ਦਿੱਤੇ ਗਏ ਜਾਂ ਜੋ ਸਕੈਂਡਲਸ ਬਣੇ, ਉਹ ਬਾਈ ਚਾਂਸ ਹੋ ਗਏ ਜਾਂ ਉਹਦੇ ਵਿੱਚ ਵੀ ਕੁਝ ਜੋੜ ਤੋੜ ਹੈ?
ਜੇ ਮੇਰੀ ਪਿਛਲੀ ਇੰਟਰਵਿਊ ਸੁਣੇ ਹੋ ਤੇ ਫਿਰ ਮੈਂ ਤੁਹਾਨੂੰ ਕਿਹਾ ਹੋਏਗਾ ਵੀ ਕਾਂਗਰਸ ਦਾ ਵੋਟ ਸਾਰਾ aam admi party ਨੂੰ ਸ਼ਿਫਟ ਹੋ ਗਿਆ। ਇਹ ਲਾਈਨ ਮੈਂ ਬਹੁਤ ਕਹੀ ਸੀ। ਇਸ ਲਾਈਨ ਤੇ ਆਪਾਂ ਕੱਲ ਤੁਹਾਡੇ ਨਾਲ ਸਵੇਰੇ ਵਿਚਾਰ ਚਰਚਾ ਲੰਬੀ ਕਰਾਂਗੇ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਅੱਜ ਦੀਆਂ ਇਹਨਾਂ ਚੋਣਾਂ ਦੀ, ਆਉਂਦੇ ਦਿਨਾਂ ਨੂੰ ਹੋਰ ਵੀ ਬਹੁਤ ਕੁਝ ਕਲੀਅਰ ਹੋਵੇਗਾ, ਪਰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।